ਤਾਂ ਤੁਹਾਨੂੰ ਦੱਸ ਦਈਏ ਪਟਿਆਲਾ ਦੇ ਸਨੌਰ ਰੋਡ ਉੱਤੇ ਇੱਕ ਝੁੱਗੀਆਂ ਦੇ ਵਿੱਚ ਲੱਗੀ ਭਿਆਨਕ ਅੱਗ ਜਿਹੜਾ ਕੀ ਹੈ ਝੁੱਗੀਆਂ ਦੇ ਉੱਪਰੋਂ ਦੀ ਜਿਹੜੀ ਕਿ ਬਿਜਲੀ ਦੀਆਂ ਤਾਰਾਂ ਜਾ ਰਹੀਆਂ ਸੀਗੀਆਂ ਤਾਂ ਉਹ ਤਾਰਾਂ गिर ਕੇ ਸਪਾਰਕਿੰਗ ਹੋਣ ਕਾਰਨ ਉੱਥੇ ਅੱਗ ਲੱਗ ਜਾਂਦੀ ਹੈ ਤਾਂ ਕਈ ਝੁੱਗੀਆਂ ਦਾ ਜਿਹੜਾ ਕੀ ਹੈ ਸਮਾਨ ਸੜ ਕੇ ਰਾਖ ਹੋ ਜਾਂਦਾ ਹੈ ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੋਇਆ ਹੈ ਤਾਂ ਜਿਹੜੀ ਕੀ ਹੈ ਮੌਕੇ ਤੇ ਫਾਇਰ ਰਿਗੇਟ ਦੀ ਟੀਮ ਜਿਹੜੀ ਕਿ ਉੱਥੇ ਪਹੁੰਚ ਜਾਂਦੀ ਹੈ ਅੱਗ ਤੇ ਉਹਨਾਂ ਵੱਲੋਂ ਕਾਬੂ ਪਾਇਆ ਜਾਂਦਾ ਤਾਂ ਫਿਰ ਵੀ ਕਈ ਝੁੱਗਿਆਂ ਦਾ ਜਿਹੜਾ ਕੀ ਹੈ ਸਾਰਾ ਸਮਾਨ ਸੜ ਕੇ ਸੁਆਹ ਹੋ ਜਾਂਦਾ ਤਾਂ ਤੁਹਾਨੂੰ ਦੱਸ ਦਈਏ ਪਟਿਆਲਾ ਦੇ ਜੈਸਮਿਨ ਇਨਕਲੇਵ ਸਨੋ ਰੋਡ ਉੱਤੇ ਝੁੱਗਿਆਂ ਦੇ ਵਿੱਚ ਲੱਗੀ ਭਿਆਨਕ ਅੱਗ ਤਾਂ मौके ਤੇ ਪ੍ਰਸ਼ਾਸਨ ਅਤੇ ਫਾਇਰ ਰਿਗੇਟ ਦੀ ਟੀਮ ਨੇ ਪਹੁੰਚ ਕੇ ਕਾਬੂ ਪਾਇਆ ਤੁਸੀਂ ਦੱਸੋ ਮੂਵੀ ਬਣਾ ਕੇ ਕੀ ਮੂਵੀ ਬਣਾ ਕੇ ਕੀ ਕਰਨੇ ਮੈਨੂੰ ਚਾਹ ਲੱਗਸੋ ਉਸੇ ਰਾਵਣ ਉੱਧਰ ਬੈਠਾ ਹੋਊ। ਰੈਂਡ ਦੇ ਰੈਂਡ ਦੇ ਫੜੋਸ। ਖੋਲੇ ਆ ਕਿ ਨਹੀਂ? ਹਾਂਜੀ। ਚਾਬੀ ਦੇ ਦੋ। ਖੁੱਲੀ ਆ। ਕੋਈ ਨਹੀਂ ਸੈਂਟਰ ਮਰੀ ਵਾਲਾ ਨੇ। ਆ ਲੈ ਚਾਬੀ ਤਾਂ ਲੈ ਜਾ। ਕੋਈ ਨਹੀਂ। ਤੇ ਮੈਂ ਉਹੀ ਤਾਂ ਕਹਿ ਰਹੀ ਹਾਂ ਤੁਮ। ਮੈਨੂੰ ਰੈਂਡ ਦੇ ਮੋਬਾਈਲ ਦੇ ਨੂੰ। ਇਹ ਤਾਂ ਬੰਦ ਐ। ਖੋਲੇ ਆ ਮੈਂ ਧੂਏ ਚ ਕੀ ਬੰਦ। ਕੀ ਨਾਮ ਇਹ ਤੁਹਾਡਾ? ਮੇਰਾ ਨਾਮ ਵਰਦਿਕਾ ਹੋਣਾ। ਕਿਹੜੀ ਜਗ੍ਹਾ ਈ ਇਹ? ਇਹ ਹੈਗੀ ਜਜਮੈਂਟ ਕਲੌਨੀ ਆਏ ਪਵਨ ਦੇ ਨਾਲ ਹੋਇਆ ਕੀ ਬੀਬੀ ਇਹ ਇਹ ਤਾਰਾਂ ਟੁੱਟ ਕੇ ਅੱਗ ਲੱਗੀ ਹੈ ਪਰ ਲਾਮਕ ਜੀ ਦੀ ਮੌਨ ਦੇਖੋ ਕੁਝ ਨਹੀਂ ਬਚਿਆ ਵੀਰੇ ਛਿਲੰਡਰ ਤੇ 6 ਛਿਲੰਡਰ ਤੇ ਉਹਨਾਂ ਮਤੇ ਇੱਕ ਬਚਿਆ ਚੂਟੜੀ ਬੋਲਣਾ ਦੋ ਫ੍ਰਿਜ ਤੇ ਮਾਰ ਪੇਟੀ ਪਾਲਕ ਭਰੇ ਹੋਏ ਸਮਾਨ ਦੇ ਕੋਈ ਅੰਤੇ ਨਹੀਂ ਦਬੇ ਅਣ ਗਣਤ ਸਮਾਨ ਤਾਂ ਵੀਰੇ ਕੀ ਗਿਣਾ ਮੈਂ ਕੀ ਆ ਮੈਂ ਛੱਡਾ ਵੀਰੇ ਮੇਰੇ ਪਾਸ ਕੱਖ ਮੰਜੀ ਵੀ ਨਹੀਂ ਬਚੀ ਚੱਪਲਾ ਵੀ ਨਹੀਂ ਬਚੀਆਂ ਵੀਰੇ ਮਾਲ ਰੁਟ ਗਈ ਅੱਜ ਮੇਰੇ ਕੋਲ ਪਾਣੀ ਪੀਣ ਨੂੰ ਵੀ ਪਾਣਾ ਨਹੀਂ ਬੀਬੀ ਇਹ ਕੀ ਮਤਲਬ ਘਰ ਬਣਾਇਆ ਸੀ ਕਿ ਚੌਪੜੀ ਟਾਈਪ ਸੀ ਕਿਉਂ ਫੁੜੀ ਟੀ ਵੀ ਰੇ ਬਹੁਤ ਸੋਹਣੀ ਸੀ ਇਹ ਬਿਜਲੀ ਦੀ ਤਾਰ ਗਿਰੀ ਹੈ ਉੱਪਰ ਤਾਂ ਕਰਕੇ ਅਕਲ ਕੀ ਹੈ ਬਿਜਲੀ ਦੀ ਤਾਰ ਗਿਰੀ ਆ ਟੁੱਟ ਕੇ ਬਿਜਲੀ ਦੀ ਤਾਰ ਗਿਰੀ ਆ ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ ਤੁਸੀਂ? ਮੇਰੀ ਮਦਦ ਕਰੋ, ਮਦਦ ਦੇ, ਮਦਦ ਮਦਦ ਕਰੋ ਸਾਡੀ। ਮੇਰੇ ਘਰ ਮੰਜਾ ਬਿੱਤਰਾ ਵਾ ਅੱਜ ਮੇਰੇ ਕੋਲ ਕੁਝ ਵੀ ਨਹੀਂ ਰਿਹਾ ਬੀਬੀ। ਬਿਜਲੀ ਬੋਰਡ ਦੀਆਂ ਤਾਰਾਂ ਕਰਕੇ ਨੁਕਸਾਨ ਹੋਇਆ ਭਾਈ। ਬਹੁਤ ਨੁਕਸਾਨ ਹੋ ਗਿਆ ਬਿਜਲੀ ਬੋਰਡ ਦੀ ਤਾਰ ਮੈਂ ਬਾਥਰੂਮ ਕਰਕੇ ਨੇੜੇ ਸਮਾਂ ਕਿਰਕੇ ਝੁੱਕੀਆਂ ਉੱਠੀਆਂ ਉੱਥੇ ਨਹੀਂ ਤਾਂ ਹੁੰਦਾ। ਮੈਂ ਬਿਮਾਰਾਂ ਪਥਰੀਆਂ ਦੀ ਮਰੀਜ਼ ਐ। ਬੀਬੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ? ਜਾਨੀ ਨੁਕਸਾਨ ਨਹੀਂ ਮੇਰਾ ਕੋਈ। ਬਾਕੀ ਕੁਝ ਰਿਹਾ ਹੀ ਨਹੀਂ। ਕੁਝ ਨਹੀਂ ਰਿਹਾ ਵੀਰੇ। ਤਾਰਾ ਨਾਲੇ ਅੱਗ ਲੱਗੀ ਕਿੰਨੇ ਜਨੇ ਸੀ ਬੀਬੀ ਅਸੀਂ ਤਿੰਨ ਮੇਰੀਆਂ ਪੋਤੀਆਂ ਇੱਕ ਦੋਤਾ ਇੱਕ ਪੋਤਾ ਤਿੰਨ ਦੋ ਮੁੰਡੇ ਬਹੂਆਂ ਦੇ ਨਾ ਮੇਰੇ ਘਰ ਆੜਾ ਛੋਟੀ ਗੱਡ ਲੱਗਿਆ 12 13 ਬੰਦੇ ਤੇ 12 13 ਬੰਦੇ ਸੀ ਵੀਰੇ ਬੱਜ ਗਏ ਭੱਜ ਭੱਜ ਕੇ ਭੱਜਿਆ ਹਾਂ ਵੀਰੇ ਭੱਜ ਭੱਜ ਕੇ ਹਾਂਜੀ ਸਰੂਰੇ ਪਹੁੰਚੇ ਹੋ ਕੀ ਕਿਹੜੀ ਜਗ੍ਹਾ ਹੈ ਕੀ ਵਾਕਿਆ ਕੀ ਹੋਇਆ ਸਾਡੇ ਕੋਲ ਕੋਈ ਕੰਟਰੋਲ ਹੁੰਦਾ ਸੂਚਨਾ ਮਿਲੀ ਕਿ ਸਨੌਰ ਰੋਡ ਤੇ ਅਦਾਲਤ ਹਫ਼ੀਜ਼ ਤੋਂ ਅੱਗੇ ਜੈਸਮੀਨ ਕਲੋਨੀਆ ਕੋਲ ਉਥੇ ਕੋਈ ਚੌਂਪੜੀ ਬਣੀ ਸੀ ਉਹਦੇ ਵਿੱਚ ਅੱਗ ਲੱਗੀ ਹੋਈ ਆ ਮੌਕੇ ਤੇ ਅਸੀਂ ਸ਼ੁਰੂ ਦੀ ਟੀਮਾਂ ਰਵਾਨਾ ਕਰਤੀਆਂ ਮੌਕੇ ਤੇ ਟੀਮ ਪਹੁੰਚੀ ਤਾਂ ਆ ਕੇ ਦੇਖਿਆ ਕਿ ਚੌਂਪੜੀ ਸੀ ਜਿਹਦੇ ਵਿੱਚ ਪਰਿਵਾਰ ਦੇ ਕੋਈ 10-15 ਤੋਂ 10 ਤੋਂ 15 ਮੈਂਬਰ ਰਹਿ ਰਹੇ ਸੀ ਇਸ 17 ਸ਼ਾਰਟ ਸਰਕਟ ਹੋਣ ਕਾਰਨ ਉੱਪਰ ਜਾਂਦੀਆਂ ਜਿਹੜੀਆਂ ਮੇਨ ਬਿਜਲੀ ਦੇ ਤਾਰਾਂ ਸ਼ਾਰਟ ਸਰਕਟ ਹੋਣ ਕਾਰਨ ਉਹਨਾਂ ਚੌਂਪੜੀ ਨੂੰ ਅੱਗ ਲੱਗੀ ਤੇ ਸਾਡੀ ਟੀਮ ਨੇ ਬੜੀ ਬਸ਼ਕਤ ਨਾਲ ਜੜਾ ਕੇ ਕੰਟਰੋਲ ਕੀਤਾ ਅੱਗ ਦੇ ਇਹ ਅਨ ਸ਼ੁਕਰ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਇਸ ਦੌਰਾਨ ਕਿਉਂਕਿ ਪਰਿਵਾਰ ਦੇ ਸਾਰੇ ਮੈਂਬਰ ਪਹਿਲਾਂ ਹੀ ਨਿਕਲ ਚੁੱਕੇ ਸਨ ਪਰ ਉਹਨਾਂ ਦਾ ਜਿਹੜਾ ਮਾਲੀ ਨੁਕਸਾਨ ਤੁਸੀਂ ਦੇਖ ਹੀ ਰਹੇ ਹੋਗੇ ਪਿੱਛੇ ਕਾਫੀ ਜ਼ਿਆਦਾ ਨੁਕਸਾਨ ਹੈ ਬਹੁਤ ਗਰੀਬ ਬੰਦੇ ਇਹ ਦੋਨੋਂ ਦਿਨੋਂ ਭਾਈਆਂ ਦਾ ਸਾਰਾ ਨੁਕਸਾਨ ਕਿੰਨੀ ਗੱਡੀਆਂ ਲੱਗੀਆਂ ਆਗ ਬੁਝਾਉਣ ਇੱਕ ਫਾਇਰਟ੍ਰੈਂਡਰ ਅਸੀਂ ਮੌਕੇ ਤੇ ਭੇਜਤਾ ਸੀ ਉਸ ਤੋਂ ਬਾਅਦ ਮੈਂ ਵੀ ਆ ਗਿਆ ਸੀਗਾ ਮੌਕੇ ਤੇ ਇੱਕ ਦੂਜਾ ਫਾਇਰਟ੍ਰੈਂਡਰ ਮੰਗਾ ਲਿਆ ਹਾਂ ਦੂਜਾ ਫਾਇਰਟ੍ਰੈਂਡਰ ਵੀ ਔਨ ਦਾ ਵੇ ਹੈ ਅਹ ਨਾਲ ਦੇ ਨਾਲ ਅਸੀਂ ਕੰਟਰੋਲ ਕਰਦੇ ਹੁਣ ਅੱਗੇ ਤੇ ਕੰਟਰੋਲ ਹੈ ਸਰ ਆਹ ਆਲਮੋਸਟ ਅੱਗੇ ਤੇ ਕੰਟਰੋਲ ਹੈ ਥੋੜੀ ਬੋਤੀ ਜਿਹੜੀ ਰਹਿ ਗਈ ਹੈ ਸਰ ਉਹ ਕੰਟਰੋਲ ਕਰਕੇ